ਫਿਰ ਸਾਡੇ ਭਰਾ ਦੇ ਫੱਟੇ ਚੱਕ ਦੇ, ਇੱਕ ਵਾਰ ਜ਼ੋਰਦਾਰ ਤਾੜੀ। ਚਲੋ ਮੰਨਦੇ ਹੋ ਵੀ ਪੰਜਾਬੀ ਆ, ਪਰ ਇਹ ਬੰਦੇ ਸਾਡੇ ਕਮਾਲ ਅਭਿਸ਼ੇਕ, ਕਮਾਲ ਆ। ਸਾਡਾ ਮਾਣ ਹੋ ਤੁਸੀਂ ਔਰ ਸਾਨੂੰ ਪ੍ਰਾਊਡ। ਇਹ ਬੜੇ ਟਾਈਮ ਬਾਅਦ ਕੋਈ ਏਸ਼ੀਆ 'ਚ ਐਸਾ ਬੈਟਸਮੈਨ ਆਇਆ ਜਿਹੜਾ ਅੰਨ੍ਹੇਵਾਹ ਖੇਡਦਾ। ਇਹਨੂੰ ਅੰਨ੍ਹੇਵਾਹ ਕਹਿੰਦੇ, ਇਹ ਪੰਜਾਬੀ ਚ ਅੰਨ੍ਹੇਵਾਹ ਕਹਿੰਦੇ ਆ। ਹੋਰ ਭਾਵੇਂ ਜਿਹੜੀ ਮਰਜ਼ੀ ਲੈਂਗੁਏਜ ਕਰ। ਬਹੁਤ ਪਿਆਰ। ਉਹ ਬਿਨਾਂ ਜਿਗਰੇ ਤੋਂ ਹਿੰਮਤ ਨਹੀਂ ਪੈਂਦੀ ਜੇ ਪੁੱਤ ਕੋਈ ਦਲੇਰ ਮਾਰਦਾ। ਉਹ ਕਿਤਨਾ ਦਾ ਸੁਣਿਆ ਗਰੁੱਪ ਫਿਰਦਾ ਕਹਿੰਦੇ। ਓ ਪਾਵੇ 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 ਪਾਵੇ, ਨਿੱਕੀ ਦੇ ਵਿੱਚ ਦਮ ਬੱਲੀਏ, ਨਿੱਕੀ ਦੇ ਵਿੱਚ ਦਮ ਬੱਲੀਏ, ਨੀ ਕੋਈ ਲਾ। ਇਹਨਾਂ ਦਾ ਮਿੰਟ ਮਿੰਟ ਕੀਮਤੀ ਹੈ, ਸੋ ਇਸ ਕਰਕੇ ਪਲੀਜ਼ ਥੋੜਾ ਜਿਹਾ ਸਮਝ ਲਓ। ਉਹ ਪਾਵੇ ਪਾਵੇ ਪਾਵੇ, ਤੇ ਪਾਵਰ ਪਲੇ ਚੱਲੀ ਜਾਂਦਾ ਇੱਧਰ। ਉਹ ਪਾਵਰ ਪਲੇ, ਪਾਵਰ ਪਲੇ 'ਚ ਤੰਗ ਨਹੀਂ ਕਰਨਾ ਅਭਿਸ਼ੇਕ ਨੂੰ, ਨਹੀਂ ਤੁਹਾਨੂੰ ਪਤਾ ਹੀ ਹੈ ਕਿੱਥੇ ਮਾਰਦਾ ਫਿਰ ਇਹ। ਉਹ ਪਾਵੇ ਪਾਵੇ ਪਾਵੇ, ਉਹ ਪਾਵੇ ਪਾਵੇ ਪਾਵੇ, ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਪੁੱਤ ਹਾਂ ਦਲੇਰ ਜੱਟ ਦਾ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ, ਉਹ ਕੋਈ ਲਾ ਕੇ ਤੇ ਹੱਥ ਵਿਖਾਵੇ, ਨੀ ਕੋਈ ਲਾ ਕੇ ਤੇ ਹੱਥ ਵਿਖਾਵੇ। ਹੋ ਹੋ ਗਈ ਜਿੱਥੇ ਅੜੀ ਉੱਥੇ ਲੱਗ ਜੂਗੀ ਝੜੀ ਫਿਰ ਬਾਰਾਂ ਬੋਰ ਦੀ। ਨੀ ਮੈਨੂੰ ਮੁੜਦੇ ਨੂੰ ਬਿੱਲ ਮੁੜ ਜਾਣ ਦੇ ਕੰਮ ਆਉਂਦੇ ਧੀਆਂ ਦੀ ਚੰਡੀਗੜ੍ਹ ਵਾਲੀ ਕਰਾਰੀ ਹੁੰਦੀ। ਅਭਿਸ਼ੇਕ ਸ਼ਰਮਾ।